ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ।
ਅੱਛਾ, ਤਾਂ ਬੰਦੀ ਸਿੰਘਾਂ ਦੀ ਫੋਟੋ ਨਹੀਂ ਲਾਉਣੀ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਲਾਉਣੀ।
ਫਿਰ ਬਹਿਸ ਵਾਲੀ ਗੱਲ ਹੋ ਗਈ, ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਨਹੀਂ ਲੱਗੇਗੀ।
ਆਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ। ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾ ਦੋ।
ਪਰ ਇਹਦੇ ਵਿੱਚ ਬਹੁਤ ਗੱਲਾਂ ਦੀ ਸਹਿਯੋਗ ਦੀ ਲੋੜ ਦਿਖਾਈ ਨਹੀਂ ਦੇ ਰਹੀ, ਕਿਉਂਕਿ ਚਸ਼ਮਦੀਦ ਉੱਥੇ ਬਹੁਤ ਬਹੁਤ ਨੇ, ਜਿੱਥੇ ਕਿ 10-12 ਰਾਊਂਡ ਜਿਹੜੇ ਆ ਗੋਲੀਆਂ ਦੇ ਚੱਲੇ ਨੇ। ਇੱਥੇ ਮੁਗਲੀਆ ਸਲਤਨਤ ਨੇ ਹਿੰਦੂ ਮੰਦਰਾਂ ਨੂੰ ਢਾਇਆ, ਅੰਦਰ ਗੋਲੀ ਚਲਵਾਈ, ਤੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਗੋਲੀ ਕਿਸ ਦੇ ਕਹਿਣ ਤੇ ਚੱਲੀ। ਹਾਲੇ ਤੱਕ ਇਸ ਗੱਲ ਦਾ ਨਿਰਣਾ ਸਰਕਾਰ ਦਾ ਪੱਖ ਨਹੀਂ ਦੱਸ ਸਕਿਆ। ਜਿਹੜੀਆਂ ਸਾਡੀਆਂ ਜਥੇਬੰਦੀਆਂ ਆਪਣੇ ਆਪ ਨੂੰ ਵੱਡੀਆਂ ਚੇਤੰਨ ਵੀ ਸਮਝਦੀਆਂ ਨੇ ਤੇ ਆਪਣੇ ਆਪ ਨੂੰ ਉਹ ਵੱਡੇ ਦਾਅਵੇ ਵੀ ਕਰਦੀਆਂ ਨੇ, ਤੇ ਸਾਨੂੰ ਇਹ ਵੱਡਾ ਅਫਸੋਸ ਆ। ਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਤਸਵੀਰ ਨੂੰ ਹਟਾਉਣ ਦਾ ਜਿਹੜਾ ਮਸਲਾ ਮੈਨੂੰ ਸਮਝ ਤੋਂ ਬਾਹਰ ਆ ਕਿ ਉਹਨਾਂ ਨੇ ਇਹ ਗੱਲ ਕਿਉਂ ਕੀਤੀ, ਮਾੜੀ ਗੱਲ ਕੀਤੀ ਆ। ਕਿ ਜਿਸ ਤਰਜ਼ ਤੇ ਉਹਨਾਂ ਨੇ ਮਸਜਿਦ ਢਾਹ ਕੇ ਉੱਥੇ ਆਪਣੇ ਰਾਮ ਦਾ ਮੰਦਿਰ ਬਣਾਇਆ, ਉੱਥੇ ਜਿਹੜੇ ਸਿੱਖਾਂ ਤੋਂ ਖੋਹੇ ਗੁਰਦੁਆਰੇ ਨੇ, ਉਹ ਗੁਰਦੁਆਰੇ ਮੁੜ ਤੋਂ ਜਿਹੜੀ ਇਹ ਸਰਕਾਰ ਜਿਹੜੀ ਹੈ ਇਸ ਗੱਲ ਵਾਸਤੇ ਵੀ ਕਦਮ ਪੁੱਟੇ। ਲੱਗਦਾ ਹੈ ਕਿ ਇਹ ਜਿਹੜੇ ਯੋਗੀ ਆਦਿੱਤਿਆਨਾਥ ਆ, ਉਹ ਇੱਕ ਧਰਮੀ ਇੱਕ ਸੰਸਕ੍ਰਿਤੀ ਨਾਲ ਸੰਬੰਧਿਤ ਆ, ਉਹ ਇਸ ਬਣਾ ਤੇ ਢਾਹ ਦਿੱਤੇ ਗਏ ਕਿ ਇੱਥੇ ਇਹ ਜਿਹੜਾ ਹੈ ਕਿ ਇਹ ਗਲਿਆਰਾ ਖੁੱਲ੍ਹਾ ਕਰਨਾ ਜਾਂ ਹੋਰ ਇਹੋ ਜਿਹੀਆਂ ਗੱਲਾਂ ਹੋਣੀਆਂ, ਤੋ ਇਹ ਬੜੀ ਮਾੜੀ ਗੱਲ ਆ। ਅੱਜ ਉਹਨਾਂ ਦੇ ਗੁਰਦੁਆਰਿਆਂ ਨੂੰ ਢਾਹ ਕੇ ਜਿਹੜੇ ਮੰਦਿਰ ਬਣਾਉਣ ਦੀ ਰਵਾਇਤ ਪਿਛਲੇ ਸਮੇਂ ਚੱਲੀ ਸੀ, ਉਸ ਨੂੰ ਜ਼ਰੂਰ ਮੋੜਾ ਪੈਣਾ। ਤੁਸੀਂ ਜਿਵੇਂ ਆਜਮਗੜ੍ਹ ਦੀ ਗੱਲ ਕਰ ਰਹੇ ਹੋ, ਯੂਪੀ ਦੇ ਅੰਦਰ ਆਜਮਗੜ੍ਹ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਚਰਨ ਪਾਏ ਉਹਨਾਂ ਨੇ, ਉੱਥੇ ਜਿਹੜੇ ਆ ਮਾਫੀਆ ਨੇ ਕੋਈ ਕਬਜ਼ਾ ਕਰ ਲਿਆ। ਜੇ ਮੰਦਿਰ ਢਾਹ ਕੇ ਮਸਜਿਦ ਬਣੀ, ਉਹ ਵੀ ਮਾੜੀ ਸੀ। ਇਸ ਦੇਸ਼ ਦੇ ਅੰਦਰ ਦੇਸ਼ ਦੇ ਕਾਨੂੰਨ ਦਾ ਸਹਾਰਾ ਲੈ ਕੇ, ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਉਸ ਮਸਜਿਦ ਨੂੰ ਢਾਹ ਕੇ ਤੇ ਉੱਥੇ ਰਾਮ ਮੰਦਿਰ ਬਣਾਇਆ। ਕੋਈ ਵਿਚਾਰ ਹੀ ਨਹੀਂ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਤਸਵੀਰ ਤੇ ਕਿਸੇ ਤਰ੍ਹਾਂ ਦਾ ਕਿੰਤੂ ਹੋਵੇ।
ਪਿੰਡ ਪੋਹਵਿੰਡ ਵਿੱਚ ਹੋਈ ਘਟਨਾ ਤੇ ਬੋਲੇ ਗੁਰਚਰਨ ਸਿੰਘ ਗਰੇਵਾਲ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੋਹਵਿੰਡ ਵਿੱਚ ਹੋਈ ਘਟਨਾ ਤੇ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆਇਆ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾਵੇਗਾ ਤਾਂ ਉਸ ਦਾ ਨਤੀਜਾ ਵੀ ਬੁਰਾ ਹੀ ਨਿਕਲੇਗਾ। ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਕਈ ਹੋਰ ਮੁੱਦਿਆਂ ਤੇ ਗੱਲਬਾਤ ਵੀ ਕੀਤੀ ਗਈ ਅਤੇ ਨਾਲ ਦੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਸੁਲਤਾਨਪੁਰ ਲੋਧੀ ਵਿੱਚ ਹੋਈ ਘਟਨਾ ਤੇ ਇੱਕ ਇਜਲਾਸ ਬੁਲਾਇਆ ਜਾਏਗਾ, ਜਿਸ ਤੇ ਪੂਰੀ ਕਾਰਵਾਈ ਵੀ ਕੀਤੀ ਜਾਏਗੀ ਅਤੇ ਨਾਲ ਦੀ ਨਾਲ ਇਹ ਵੀ ਪਤਾ ਲਗਾਇਆ ਜਾਏਗਾ ਕਿ ਪਹਿਲਾਂ ਕਿਸ ਦੀ ਗਲਤੀ ਸੀ, ਜਿਸ ਨੂੰ ਲੈ ਕੇ ਪਹਿਲੀ ਤਰੀਕ ਨੂੰ ਇੱਕ ਇਜਲਾਸ ਬੁਲਾਇਆ ਜਾਏਗਾ ਅਤੇ ਇਸ ਸਾਰੇ ਮੁੱਦੇ ਤੇ ਚਰਚਾ ਵੀ ਕੀਤੀ ਜਾਏਗੀ। ਉੱਥੇ ਉਹਨਾਂ ਦੇ ਵੱਲੋਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੇ ਸਾਰਿਆਂ ਨੂੰ ਵਧਾਈ ਦਿੱਤੀ ਗਈ, ਪਰ ਯੂਪੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਹੋਏ ਕਬਜ਼ੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਯੂਪੀ ਦੇ ਯੋਗੀ ਆਦਿੱਤਿਆਨਾਥ ਨੂੰ ਨਿਸ਼ਾਨਾ ਵੀ ਬਣਾਇਆ ਗਿਆ ਅਤੇ ਕਈ ਸਵਾਲ ਵੀ ਉਹਨਾਂ ਤੇ ਚੁੱਕੇ ਗਏ ਨੇ।
ਗਰੇਵਾਲ ਜੀ, ਕੱਲ੍ਹ ਪਹੂਵਿੰਡ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ, ਚਾਹੇ ਮਾਮਲਾ ਖਤਮ ਹੋ ਗਿਆ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਹੁੰਦਾ ਕਿ ਰੋਸ ਹੈ ਲੋਕਾਂ ਨੂੰ ਕਿ
ਦੇਖੋ, ਪਹੂਵਿੰਡ ਦੇ ਮਾਮਲੇ ਦਾ ਜਿਹੜਾ ਉੱਥੋਂ ਦੇ ਪ੍ਰਬੰਧਕ ਸੀ, ਜਿਹੜੇ ਉੱਥੋਂ ਦੇ ਪ੍ਰਧਾਨ ਨੇ ਸਾਡੇ ਕਰਨਲ ਸਾਹਿਬ, ਉਹਨਾਂ ਨੇ ਹੀ ਇਸ ਕਹਿੰਦੇ ਹੁੰਦੇ ਆ ਮਾਮਲੇ ਨੂੰ ਜਨਮ ਦਿੱਤਾ ਜਾਂ ਇਹ ਮਾਮਲਾ ਉਹਨਾਂ ਨੇ ਆਪ ਹੀ ਸਹੇੜਿਆ। ਸੋ ਵੇਖੋ, ਇਸ ਗੱਲ ਦੇ ਵਿੱਚ ਤਾਂ ਕਿਤੇ ਵੀ ਕੋਈ ਕਹਿੰਦੇ ਹੁੰਦੇ ਆ ਕੋਈ ਵਿਚਾਰ ਹੀ ਨਹੀਂ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਤਸਵੀਰ ਤੇ ਕਿਸੇ ਤਰ੍ਹਾਂ ਦਾ ਕਿੰਤੂ ਹੋਵੇ। ਸਰਕਾਰ ਇਸ ਗੱਲ ਲਈ ਕਹੇ ਤਾਂ ਕਹੇ, ਸਰਕਾਰ ਦੇ ਲਈ ਜਿਹੜੇ ਇਨਕਲਾਬੀ ਲੋਕ ਹੁੰਦੇ ਨੇ, ਸੰਘਰਸ਼ੀ ਲੋਕ ਹੁੰਦੇ ਨੇ, ਸੱਚ ਬੋਲਣ ਵਾਲੇ ਲੋਕ ਹੁੰਦੇ ਨੇ, ਉਹ ਉਹਨਾਂ ਵਾਸਤੇ ਜਿਹੜਾ ਨਜ਼ਰੀਆ ਵੱਖਰਾ ਰੱਖਦੀ ਆ। ਪਰ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਉਹਨਾਂ ਦੇ ਮਨ ਦੇ ਵਿੱਚ ਸੰਤ ਭਿੰਡਰਾਂਵਾਲਾ ਦੀ ਤਸਵੀਰ ਲਾਹੁਣ ਦੀ ਗੱਲ ਆਵੇ ਤੇ ਉਹਦਾ ਜਿਹੜਾ ਉਹਨਾਂ ਦਾ ਜਿਹੜਾ ਬਾਡੀ ਲੈਂਗੁਏਜ ਆ ਉਹ ਬੜੀ ਮਤਲਬ ਖਤਰਨਾਕ ਹੋਵੇ, ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ। ਦੇਖੋ, ਸੰਤਾਂ ਦੀ ਸ਼ਖਸੀਅਤ ਦੇ ਬਾਰੇ ਬਿਆਨ ਕਰਨ ਦੀ ਮੈਨੂੰ ਲੱਗਦਾ ਵੀ ਕੋਈ ਲੋੜ ਹੀ ਨਹੀਂ ਹੈ, ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਦਾ ਨਾਮ ਹੀ ਇਸ ਗੱਲ ਲਈ ਕਾਫੀ ਆ। ਤੇ ਖਾਸ ਤੌਰ 'ਤੇ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਤੌਰ 'ਤੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਰੁਤਬਾ ਦਿੱਤਾ ਗਿਆ ਤੇ ਹਰ ਸਾਲ ਅਸੀਂ ਬਰਸੀ ਅਕਾਲ ਤਖਤ ਸਾਹਿਬ 'ਤੇ ਮਨਾਈ ਜਾਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀਆਂ ਸਿੱਖ ਜਥੇਬੰਦੀਆਂ ਮਨਾਉਂਦੀਆਂ, ਤੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਤਸਵੀਰ ਨੂੰ ਹਟਾਉਣ ਦਾ ਜਿਹੜਾ ਮਸਲਾ ਮੈਨੂੰ ਸਮਝ ਤੋਂ ਬਾਹਰ ਆ ਕਿ ਉਹਨਾਂ ਨੇ ਇਹ ਗੱਲ ਕਿਉਂ ਕੀਤੀ, ਮਾੜੀ ਗੱਲ ਕੀਤੀ ਆ। ਉਸ ਗੱਲ ਦਾ ਭਾਵੇਂ ਉਹਨਾਂ ਨੇ ਖਮਿਆਜਾ ਵੀ ਭੁਗਤਿਆ, ਠੀਕ ਆ ਕਿ ਇਸ ਗੱਲ ਨਾਲ ਮੈਂ ਬਾਹਲਾ ਸਹਿਮਤ ਨਹੀਂ ਆ ਕਿ ਜੋ ਉੱਥੇ ਭੰਨਤੋੜ ਹੋਈ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਜਦੋਂ ਤੁਸੀਂ ਭਾਵਨਾਵਾਂ ਨਾਲ ਖੇਡੋਗੇ ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ। ਤੋ ਇਹ ਗੱਲ ਜਿਹੜੀ ਆ ਮੈਨੂੰ ਲੱਗਦਾ ਕਿ ਹੋਰ ਵੀ ਆਉਣ ਵਾਲੇ ਲੋਕਾਂ ਵਾਸਤੇ ਇੱਕ ਸਬਕ ਆ ਕਿ ਸਿੱਖਾਂ ਦੇ ਮਨ ਦੇ ਅੰਦਰ ਆਪਣੇ ਜਿਹੜੇ ਆਗੂ ਤੇ ਆਪਣੇ ਸ਼ਹੀਦ ਆ ਉਹਨਾਂ ਦੇ ਲਈ ਕਿੰਨੀ ਕੁ ਜਗ੍ਹਾ, ਇਹ ਉਸ ਗੱਲ ਦਾ ਜਿਉਂਦਾ ਜਾਗਦਾ ਜਿਹੜਾ ਪ੍ਰਤੀਕ ਆ।
ਠੀਕ ਹੈ, 1 ਤਰੀਕ ਨੂੰ ਜਿਹੜਾ ਜ਼ਿਲ੍ਹਾ ਇਜਲਾਸ ਬੁਲਾਇਆ ਗਿਆ SGPC, ਉਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਅਸੀਂ ਇਸ ਗੱਲ ਲਈ ਬਹੁਤ ਫਿਕਰਮੰਦ ਵੀ ਹਾਂ ਤੇ ਚਿੰਤਤ ਵੀ ਹਾਂ ਕਿ ਜਿਹੜਾ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਗੁਰਦੁਆਰਾ ਜਿਹੜਾ, ਉਸ ਦੇ ਵਿੱਚ ਜਿਹੜੀ ਪੁਲਿਸ ਦਾ ਵੜਨਾ, ਜਿਸ ਢੰਗ ਨਾਲ ਵੜਨਾ, ਕਿ ਉਹ ਜਿਹੜਾ ਮਸਲਾ ਕਿੰਨਾ ਕੁ ਗੰਭੀਰ ਸੀ, ਇਹ ਸਾਰੀਆਂ ਗੱਲਾਂ ਹੁਣ ਤੱਕ ਜਿਹੜੀਆਂ ਸਾਹਮਣੇ ਆ ਚੁੱਕੀਆਂ। ਅਕਾਲ ਤਖਤ ਸਾਹਿਬ ਵੱਲੋਂ ਹੁਕਮ ਦੇ ਤਹਿਤ ਸ਼੍ਰੋਮਣੀ ਕਮੇਟੀ ਨੇ ਇੱਕ ਜਾਂਚ ਵੀ ਕੀਤੀ ਹੈ। ਉਸ ਜਾਂਚ ਦੇ ਵਿੱਚ ਜੋ ਦਿਖਾਈ ਦਿੱਤਾ, ਭਾਵੇਂ ਉਹਦੇ ਵਿੱਚ ਸਰਕਾਰੀ ਪੱਖ ਵੱਲੋਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕੀਤਾ ਗਿਆ, ਪਰ ਇਹਦੇ ਵਿੱਚ ਬਹੁਤ ਗੱਲਾਂ ਦੀ ਸਹਿਯੋਗ ਦੀ ਲੋੜ ਦਿਖਾਈ ਨਹੀਂ ਦੇ ਰਹੀ, ਕਿਉਂਕਿ ਚਸ਼ਮਦੀਦ ਉੱਥੇ ਬਹੁਤ ਬਹੁਤ ਨੇ, ਜਿੱਥੇ ਕਿ 10-12 ਰਾਊਂਡ ਜਿਹੜੇ ਆ ਗੋਲੀਆਂ ਦੇ ਚੱਲੇ ਨੇ, ਉੱਥੇ ਨਿਸ਼ਾਨ ਵੀ ਨੇ, ਉੱਥੋਂ ਦੇ ਗਵਾਹ ਨੇ। ਉੱਥੇ ਇੱਕ ਜਿਹੜਾ ਹੋਮਗਾਰਡ ਦਾ ਜਿਹੜਾ ਨੌਜਵਾਨ ਆ ਉਹ ਮਾਰਿਆ ਗਿਆ, ਪਤਾ ਨਹੀਂ ਲੱਗ ਰਿਹਾ ਹਾਲੇ ਕਿਹਦੀ ਗੋਲੀ ਨਾਲ ਮਾਰਿਆ ਗਿਆ, ਜਦੋਂ ਕਿ ਦੂਜੇ ਪਾਸਿਓਂ ਕੋਈ ਇਸ ਤਰ੍ਹਾਂ ਦੀ ਗੱਲ ਦਿਖਾਈ ਨਹੀਂ ਦਿੱਤੀ, ਭਾਵੇਂ ਕਿ ਹਾਲੇ ਜਾਂਚ ਦਾ ਵਿਸ਼ਾ ਹੈ। ਪਰ ਮੈਂ ਇਹ ਗੱਲ ਕਰਦਾ ਕਿ 4 ਵਜੇ ਉੱਠ ਕੇ ਤੇ ਗੁਰਦੁਆਰੇ ਦੇ ਧਾਵਾ ਕਰਨਾ, ਜਦੋਂ ਕਿ ਉਦੋਂ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਹੈ। ਇਹ ਗੱਲ ਠੀਕ ਹੈ ਕਿ ਕਿਸੇ ਦਾ ਕਿਸੇ ਨਾਲ ਹਿੱਤ ਹੋ ਸਕਦਾ, ਪਰ ਇਹ ਗੱਲ ਜਿਹੜੀ ਹੈ ਬੈਠ ਕੇ ਸੁਲਝਾਉਣੀ ਸ਼ੁਰੂ ਹੋ ਚੁੱਕੀ ਸੀ। ਪਰ ਜਿਸ ਤਰ੍ਹਾਂ ਦਾ ਉਹਨਾਂ ਦਾ ਨਜ਼ਰੀਆ ਸੀ, ਉਹ ਸਰਕਾਰ ਦਾ ਇਸ ਗੱਲ ਪ੍ਰਤੀ ਕੋਈ ਜਵਾਬਦੇਹੀ ਨਾ ਕਰਨੀ, ਇਹ ਗੁਰਦੁਆਰੇ ਦੇ ਵਿੱਚ ਜਿਹੜੀ ਆ ਪਵਿੱਤਰਤਾ ਭੰਗ ਕਰਨ ਵਾਲੀ ਗੱਲ, ਪੁਲਿਸ ਦਾ ਵੜਨਾ, ਜੋ ਹਾਲਾਤ ਨੇ, ਤੇ ਉਦੋਂ ਬਾਅਦ ਜਿਹੜੀ ਹੋਰ ਮਾੜੀ ਗੱਲ ਆ ਕਿ ਇਹਦੀ ਜਿਹੜੀ ਜਾਂਚ ਹੈ ਉਹ ਵੀ ਉਸੇ ਐਸਐਸਪੀ ਦੇ ਅੰਡਰ ਹੀ ਦੇ ਦਿੱਤੀ ਗਈ ਜਿਹੜੇ ਐਸਐਸਪੀ ਨੇ ਅੰਦਰ ਗੋਲੀ ਚਲਵਾਈ, ਤੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਗੋਲੀ ਕਿਸ ਦੇ ਕਹਿਣ ਤੇ ਚੱਲੀ। ਹਾਲੇ ਤੱਕ ਇਸ ਗੱਲ ਦਾ ਨਿਰਣਾ ਸਰਕਾਰ ਦਾ ਪੱਖ ਨਹੀਂ ਦੱਸ ਸਕਿਆ। ਸੋ ਉਹਦੇ ਤੋਂ ਇਲਾਵਾ ਜਿਹੜੀਆਂ ਸਾਡੀਆਂ ਜਥੇਬੰਦੀਆਂ ਆਪਣੇ ਆਪ ਨੂੰ ਵੱਡੀਆਂ ਚੇਤੰਨ ਵੀ ਸਮਝਦੀਆਂ ਨੇ ਤੇ ਆਪਣੇ ਆਪ ਨੂੰ ਉਹ ਵੱਡੇ ਦਾਅਵੇ ਵੀ ਕਰਦੀਆਂ ਨੇ, ਤੇ ਸਾਨੂੰ ਇਹ ਵੱਡਾ ਅਫਸੋਸ ਆ ਕਿ ਉਹਨਾਂ ਵੱਲੋਂ ਅੱਜ ਤੱਕ ਇਸ ਮੁੱਦੇ ਤੇ ਕਿਸੇ ਤਰ੍ਹਾਂ ਦੀ ਕੋਈ ਜਿਵੇਂ ਚਾਰਾਜੋਈ ਨਹੀਂ ਕੀਤੀ ਗਈ, ਈਵਨ ਕਿ ਬਿਆਨਬਾਜ਼ੀ ਵੀ ਨਹੀਂ ਕੀਤੀ ਗਈ, ਜਿਸ ਲੱਗਦਾ ਕਿ ਉਹ ਸਰਕਾਰ ਦਾ ਪੱਖ ਜਿਹੜਾ ਉਹ ਡਟ ਕੇ ਪੂਰਨ ਦੀ ਜਿਹੜੀ ਆ ਉਹਨਾਂ ਦੀ ਮਨਸ਼ਾ ਦਿਖਾਈ ਦੇ ਰਹੀ ਹੈ। ਸੋ ਇਸ ਗੱਲ ਨੂੰ ਮੱਦੇਨਜ਼ਰ, ਫਿਕਰਮੰਦੀ ਨੂੰ ਲੈ ਕੇ ਕਿ ਇਸ ਤਰ੍ਹਾਂ ਦੀਆਂ ਜੇ ਘਟਨਾਵਾਂ ਵਾਪਰਨਗੀਆਂ ਤੇ ਮੀਡੀਆ ਜਾਂ ਜਿਹੜੇ ਪੰਥਕ ਜਥੇਬੰਦੀਆਂ ਜੇ ਇਸ ਗੱਲ ਦੇ ਲਈ ਡਟ ਕੇ ਨਹੀਂ ਆਉਣਗੀਆਂ ਤੇ ਸਰਕਾਰਾਂ ਦੇ ਪ੍ਰਭਾਵ 'ਚ ਰਹਿਣਗੀਆਂ, ਤੇ ਇਹ ਬੜੀ ਮਾੜੀ ਗੱਲ ਹੈ। ਇਸ ਗੱਲ ਲਈ ਵਿਚਾਰ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਡੋਕਟਰ ਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਜਨਰਲ ਇਜਲਾਸ ਸੱਦਿਆ ਗਿਆ, ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜਾ ਕਿ ਵਿਚਾਰਾਂ ਹੋਣਗੀਆਂ।
ਕੱਲ੍ਹ ਇੱਕ ਨਿਹੰਗ ਸਿੰਘ ਜਥੇਬੰਦੀ ਵੱਲੋਂ ਵੀ ਮੈਮੋਰੰਡਮ ਦਿੱਤਾ ਗਿਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਨਿਰਪੱਖ ਜਾਂਚ ਕਰਾਏ, ਕਿ ਜਾਂਚ ਠੀਕ ਨਹੀਂ ਹੋਈ, ਉਹਨਾਂ ਵੀ ਸਵਾਲ ਚੁੱਕੇ ਨੇ।
ਨਹੀਂ, ਚਲੋ ਹਰ ਬੰਦੇ ਦਾ ਆਪਣਾ ਪੱਖ ਹੈ, ਉਹ ਗੱਲ ਕਰ ਸਕਦੇ ਆ, ਪਰ ਅਸੀਂ ਤਾਂ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕੀਤੀ ਗਈ ਆ, ਮੈਨੂੰ ਲੱਗਦਾ ਹੈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ।
ਅਯੋਧਿਆ ਰਾਮ ਮੰਦਿਰ ਦੇ ਉੱਤੇ ਰਾਮ ਲਲਾ ਪ੍ਰਤਿਸ਼ਠਾ ਸਮਾਗਮ ਹੋਇਆ, ਪਰ ਦੂਸਰੇ ਪਾਸੇ ਗੁਰਦੁਆਰੇ ਜਿਹੜਾ ਕਬਜ਼ਾ ਹੋਇਆ ਆਜ਼ਮਗੜ੍ਹ ਦੇ ਵਿੱਚ, ਕਿ ਉੱਥੇ ਸਿੱਖ ਆਪਣੇ ਗੁਰਪੁਰਬ ਨਹੀਂ ਮਨਾ ਸਕੇ, ਨਾ ਸ਼ਹੀਦੀ ਪੁਰਬ ਮਨਾ ਸਕੇ ਨੇ, ਕੀ ਕਹੋਗੇ ਇੱਥੇ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਆਇਆ। ਇੱਥੇ ਮੁਗਲੀਆ ਸਲਤਨਤ ਨੇ ਹਿੰਦੂ ਮੰਦਰਾਂ ਨੂੰ ਢਾਇਆ, ਤੇ ਉਸ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ ਆ, ਭਾਵੇਂ ਕਿ ਰੱਬ ਦਾ ਘਰ ਕਿਸੇ ਦਾ ਵੀ ਆ, ਉਹ ਸਿੱਖ ਜਿਹੜਾ ਵਾ, ਸਿੱਖ ਦੀ ਮਾਨਸਿਕਤਾ ਵਾ, ਉਹ ਕਿਸੇ ਦਾ ਘਰ ਨਹੀਂ ਢਾਉਂਦਾ, ਨਾ ਇਹਦੇ ਵਿੱਚ ਹਮਾਇਤ ਕਰਦਾ। ਜੇ ਮੰਦਰ ਢਾਹ ਕੇ ਮਸਜਿਦ ਬਣੀ, ਉਹ ਵੀ ਮਾੜੀ ਸੀ। ਉਸ ਤੋਂ ਬਾਅਦ ਇਸ ਦੇਸ਼ ਦੇ ਅੰਦਰ ਦੇਸ਼ ਦੇ ਕਾਨੂੰਨ ਦਾ ਸਹਾਰਾ ਲੈ ਕੇ, ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਉਸ ਮਸਜਿਦ ਨੂੰ ਢਾਹ ਕੇ ਤੇ ਉੱਥੇ ਰਾਮ ਮੰਦਰ ਬਣਾਇਆ। ਤੇ ਹਿੰਦੂ ਧਰਮ ਦੇ ਲਈ ਬੜਾ ਮਹੱਤਤਾ ਰੱਖਦਾ ਤੇ ਉਸ ਗੱਲ ਦੀ ਜਿਹੜੀ ਆ ਅਸੀਂ ਉਹਨਾਂ ਦੇ ਜਿਹੜਾ ਮੰਦਰ ਬਣਿਆ, ਰਾਮ ਦਾ ਮੰਦਰ ਬਣਿਆ, ਉਸ ਮੰਦਰ ਦਾ ਅਸੀਂ ਵੀ ਸਨਮਾਨ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਮ ਜੀ ਲਈ ਜਿਹੜਾ ਸਨਮਾਨਿਤ ਜਿਹੜਾ ਸ਼ਬਦ ਜਿਹੜੇ ਆ ਉਹ ਪਾਏ ਜਾਂਦੇ ਆ। ਇਹਦੇ ਅਸੀਂ ਕਿਸੇ ਵੀ ਤਰ੍ਹਾਂ ਵਿਵਾਦ 'ਚ ਨਹੀਂ ਪੈਂਦੇਗੇ, ਪਰ ਅੱਜ ਇਸ ਗੱਲ ਲਈ ਜੇ ਅਸੀਂ ਵਧਾਈ ਦਿੰਦੇ ਹਾਂ ਉਹਨਾਂ ਨੂੰ ਉਹਨਾਂ ਦੇ ਮੰਦਰ ਬਣਨ ਦੀ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਹੁਣ ਜਿਹੜੇ ਦੇਸ਼ ਲਈ, ਜਿਸ ਕੌਮ ਲਈ ਸਿੱਖ ਕੌਮ ਨੇ ਵੱਡੇ ਕਹਿੰਦੇ ਹੁੰਦੇ ਆ ਕੁਰਬਾਨੀਆਂ ਕੀਤੀਆਂ ਹੋਣ, ਤੇ ਦੁਨੀਆ ਇਸ ਗੱਲ ਲਈ ਸਲਾਹੁਤਾ ਵੀ ਕਰੇ ਤੇ ਦੁਨੀਆ ਦਾ ਇਤਿਹਾਸ ਇਸ ਗੱਲ ਲਈ ਬੋਲੇ ਵੀ, ਅੱਜ ਉਹਨਾਂ ਦੇ ਗੁਰਦੁਆਰਿਆਂ ਨੂੰ ਢਾਹ ਕੇ ਜਿਹੜੇ ਮੰਦਰ ਬਣਾਉਣ ਦੀ ਰਵਾਇਤ ਪਿਛਲੇ ਸਮੇਂ ਚੱਲੀ ਸੀ, ਉਸ ਨੂੰ ਜ਼ਰੂਰ ਮੋੜਾ ਪੈਣਾ ਚਾਹੀਦਾ। ਤੁਸੀਂ ਜਿਵੇਂ ਆਜਮਗੜ੍ਹ ਦੀ ਗੱਲ ਕਰ ਰਹੇ ਹੋ, ਯੂਪੀ ਦੇ ਅੰਦਰ ਆਜਮਗੜ੍ਹ ਗੁਰਦੁਆਰਾ, ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਚਰਨ ਪਾਏ ਉਹਨਾਂ ਨੇ, ਉੱਥੇ ਜਿਹੜੇ ਆ ਮਾਫੀਆ ਨੇ ਕਬਜ਼ਾ ਕਰ ਲਿਆ। ਤੇ ਸਾਨੂੰ ਲੱਗਦਾ ਹੈ ਕਿ ਇਹ ਜਿਹੜੇ ਯੋਗੀ ਆਦਿੱਤਿਆਨਾਥ ਆ, ਉਹ ਇੱਕ ਧਰਮੀ ਇੱਕ ਸੰਸਕ੍ਰਿਤੀ ਨਾਲ ਸੰਬੰਧਿਤ ਆ ਤੇ ਉਹ ਇਸ ਗੱਲ ਲਈ ਖਾਸ ਜਿਹੜਾ ਖਿਆਲ ਕਰਦੇ, ਪਰ ਹਾਲੇ ਤੱਕ ਉੱਥੇ ਖਿਆਲ ਹੁੰਦਾ ਦਿਖਾਈ ਨਹੀਂ ਦੇ ਰਿਹਾ। ਉਹ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਿਵੇਂ ਸਾਡੇ ਇਹ ਜਿਹੜੇ ਗੁਰਦੁਆਰਾ ਮੰਗੂ ਮੱਠ ਹੈ, ਗੁਰਦੁਆਰਾ ਸਾਡਾ ਡਾਂਗਮਾਰ ਸਾਹਿਬ ਹੈ ਤੇ ਗੁਰਦੁਆਰਾ ਗਿਆਨ ਗੋਦੜੀ ਆ, ਜਿਹੜਾ ਕਿ ਇਤਿਹਾਸ ਦਾ ਪੰਨਾ ਵਾ। ਪੁਰਾਣੇ ਇਤਿਹਾਸ ਦੇ ਵਿੱਚ ਗੁਰੂ ਸਾਹਿਬ ਜਿੱਥੇ ਜਿੱਥੇ ਗਏ ਨੇ, ਉਹ ਜਿਹੜੇ ਗੁਰਦੁਆਰੇ ਆ ਅੱਜ ਉਹ ਢਾਹ ਦਿੱਤੇ ਗਏ। ਉਹ ਇਸ ਬਣਾ 'ਤੇ ਢਾਹ ਦਿੱਤੇ ਗਏ ਕਿ ਇੱਥੇ ਇਹ ਜਿਹੜਾ ਹੈ ਕਿ ਇਹ ਗਲਿਆਰਾ ਖੁੱਲ੍ਹਾ ਕਰਨਾ ਜਾਂ ਹੋਰ ਇਹੋ ਜਿਹੀਆਂ ਗੱਲਾਂ ਹੋਣੀਆਂ, ਸੋ ਇਹ ਬੜੀ ਮਾੜੀ ਗੱਲ ਆ। ਸੋ ਅਸੀਂ ਅੱਜ ਇਹ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਉਹਦੇ ਬਾਰੇ ਅਸੀਂ ਸਰਕਾਰ ਤੋਂ ਜਾਂ ਸਨਾਤਨੀ ਜਿੰਨੇ ਅੱਜ ਲੋਕ ਨੇ, ਚਾਹੇ ਉਹ ਮੋਦੀ ਜੀ ਨੇ ਜਿਨ੍ਹਾਂ ਨੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਵਿੱਚ ਵੱਡਾ ਰੋਲ ਅਦਾ ਕੀਤਾ, ਉਹ ਜਿਹੜਾ ਰੱਬ ਦਾ ਮੰਦਰ ਆ, ਜਿਹੜਾ ਗੁਰਦੁਆਰਾ ਵਾ, ਉਹ ਜਿਹੜੇ ਢਾਏ ਗਏ ਨੇ ਉਹਨਾਂ ਨੂੰ ਮੁੜ ਉਸਾਰਨ ਵਾਸਤੇ ਅਸੀਂ ਇਹ ਚਾਹਾਂਗੇ ਕਿ ਉਹ ਅੱਗੇ ਆਉਣ। ਤੇ ਖਾਸ ਤੌਰ 'ਤੇ ਉਹਨਾਂ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਇਹ ਰਾਜ ਸੱਤਾ ਜਿਹੜੀ ਆ ਚੱਲ ਰਹੀ ਆ, ਉਹਦੇ ਵਿੱਚ ਪਾਰਟੀ ਵਿੱਚ ਜਾਂ ਸਰਕਾਰ ਵਿੱਚ ਅਹੁਦੇਦਾਰ ਬਣੇ ਸਿੱਖ ਲੋਕ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਗੱਲ ਲਈ ਅੱਗੇ ਆਉਣ, ਤਾਂ ਕਿ ਜਿਹੜੀਆਂ ਪਾਰਟੀਆਂ ਵਾ ਰਾਜਨੀਤਿਕ ਜਿਹੜਾ ਤੁਹਾਡਾ ਵਿਚਾਰ ਆ ਉਹ ਵੱਖਰਾ ਵਾ, ਪਰ ਧਰਮ ਜਿਹੜਾ ਵੱਖਰਾ, ਸਭ ਧਰਮਾਂ ਦਾ ਸਤਿਕਾਰ ਹੈ ਤੇ ਖਾਸ ਤੌਰ ਤੇ ਸਿੱਖ ਧਰਮ ਨੇ ਇਸ ਦੇਸ਼ ਦੇ ਵਡੇਰੇ ਹਿੱਤਾਂ ਲਈ ਅਤੇ ਇਸ ਸਨਾਤਨ ਧਰਮ ਦੇ ਲਈ, ਭਾਵੇਂ ਕਿ ਉਹਨਾਂ ਦਾ ਇੱਕ ਫਰਜ਼ ਸੀਗਾ, ਕਿਉਂਕਿ ਖਾਲਸਾ ਜਿਹੜਾ ਵਾ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਦਾ, ਉਹਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਤੇ ਜਿਨ੍ਹਾਂ ਦੇ ਕਰਕੇ ਅੱਜ ਇਸ ਦੇਸ਼ ਦੇ ਆਗੂ ਜਿਹੜੇ ਆ ਉਹ ਇੱਥੇ ਨਾਅਰਾ ਵੀ ਲਾਉਂਦੇ ਆ ਕਿ ਹਿੰਦੂ ਰਾਸ਼ਟਰ ਬਣਾਵਾਂਗੇ ਜਾਂ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕਰਦੇ ਆ। ਸਾਡੇ ਮਨ ਦੇ ਵਿੱਚ ਵਧਾਈ ਆ ਉਹਨਾਂ ਲਈ, ਪਰ ਉਹ ਇਸ ਗੱਲ ਦਾ ਅਹਿਸਾਸ ਨਹੀਂ ਕਰਦੇ ਦਿਖਾਈ ਦਿੰਦੇ ਜਿਹੜਾ ਕਿ ਕਰਨਾ ਚਾਹੀਦਾ। ਸੋ ਅਸੀਂ ਆਸ ਕਰਾਂਗੇ ਕਿ ਜਿਸ ਤਰਜ਼ ਤੇ ਉਹਨਾਂ ਨੇ ਮਸਜਿਦ ਢਾਹ ਕੇ ਉੱਥੇ ਆਪਣੇ ਰਾਮ ਦਾ ਮੰਦਰ ਬਣਾਇਆ, ਉੱਥੇ ਜਿਹੜੇ ਸਿੱਖਾਂ ਤੋਂ ਖੋਹੇ ਗੁਰਦੁਆਰੇ ਨੇ, ਉਹ ਗੁਰਦੁਆਰੇ ਮੁੜ ਤੋਂ ਜਿਹੜੀ ਇਹ ਸਰਕਾਰ ਜਿਹੜੀ ਹੈ ਇਸ ਗੱਲ ਵਾਸਤੇ ਵੀ ਕਦਮ ਪੁੱਟੇ। ਅਸੀਂ ਆਸ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਬੀਜੇਪੀ ਜਾਂ ਸਰਕਾਰ 'ਚ ਬੈਠੇ ਸਿੱਖ ਜਿਹੜੇ ਆ ਉਹ ਇਸ ਗੱਲ ਲਈ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨਗੇ।